ਕਿਉਂ ਵੀ ਕਿਸਾਨ ਵੀਰੋ, ਕਿਹੜਾ ਕਿਹੜਾ ਤੜਕੇ ਜਾਂਦਾ ਖੇਤ ਨੂੰ ਕਣਕ ਤੇ ਗੇੜਾ ਮਾਰਨ, ਦੱਸਿਓ ਕਰਾਂ। ਰਾਤ ਲਾਈਟ ਚੱਲ ਗਈ ਵੱਧ, 3 ਕਿੱਲਿਆਂ 'ਚ ਛੱਡਿਆ ਸੀ, ਤਿੰਨੇ ਭਰਤੇ, ਕਿੱਲਾ ਵਾਹਣ ਦਾ ਪਤੰਦਰ ਰਵੇਂ ਮੈਂ ਭਰਤਾ। ਕੱਲ੍ਹ ਫੋਨ ਕਰਕੇ ਪੁੱਛਿਆ, ਕਹਿੰਦੇ ਲਾਈਟ ਆਊਗੀ ਕੱਲ੍ਹ ਨੂੰ ਦਿਨੇ 8 ਵਜੇ, 8:30 ਤੜਕੇ। ਚਲੋ ਤੜਕੇ ਦਿਨੇ ਆਊਗੀ ਤਾਂ ਦਿਨੇ ਦਿਨੇ ਰਮਾਵਾਂਗੇ। ਫਿਰ ਵੀ ਮੈਂ ਸੁੱਕੇ 'ਚ ਛੱਡ ਗਿਆ ਸੀ 3 ਕਿੱਲਿਆਂ 'ਚ, ਮੈਂ ਉਹਨਾਂ ਦਾ ਪਤਾ ਕੋਈ ਨਹੀਂ ਵੀ ਕਿਤੇ ਰਾਤ ਨੂੰ ਨਾ ਛੱਡ ਦੇਣ, ਜਾਂ ਸੁੱਕੇ 3 ਕਿੱਲੇ ਰਮ ਜਾਣਗੇ। ਅੰਦਰਾਂ ਨੇ ਹੱਥ ਨੇ 5-6 ਵਜੇ ਛੱਡਤੀ ਕਿਤੇ, ਤੇ ਹੁਣ 7 ਵੱਜ ਗਏ, ਚੱਲੀ ਵੀ ਜਾਂਦੀ ਆ। ਆਹ ਪਾਣੀ ਕਿਵੇਂ ਤਾਂ ਪਹਿਲੀ ਵਾਰ ਨਾ ਮੈਂ ਤਾਂ ਵੱਧ ਪੈ ਜੂ, ਕੋਈ ਗੱਲ ਨਹੀਂ। ਅੱਜ ਨੂੰ ਦੁਬਾਰੇ ਜਿਹੇ 'ਚ ਪੈ ਜਾਂਦਾ ਨਾ ਰਮੀ ਵਿੱਚ, ਇਹ ਥੋੜ੍ਹਾ ਨੁਕਸਾਨ ਹੁੰਦਾ, ਇਹ ਕਣਕ ਪੀਲੀ ਜਿਹੀ ਪੈ ਜਾਂਦੀ ਆ, ਹੋਰ ਤਾਂ ਕੁਛ ਨਹੀਂ। ਬਾਕੀ ਤਰੇਲ 'ਤੇ ਜਦੋਂ ਪੈਰ ਧਰਦੇ ਹਾਂ ਠੰਡੇ ਠੰਡੇ, ਤਾਂ ਸਾਨੂੰ ਪਤਾ, ਕਹਿੰਦੇ ਨਾ ਤੜਕੇ ਤੜਕੇ ਤਰੇਲ 'ਤੇ ਤੁਰਨ ਨਾਲ ਅੱਖਾਂ ਦੀ ਨਿਗਾਹ ਵੱਧਦੀ ਆ। ਹੁਣ ਜਿਹਨੇ ਨਿਗਾਹ ਵਧਾਉਣੀ ਆ ਤਾਂ ਆਪਣੇ ਕੋਲ ਆ ਸਕਦਾ। ਤੜਕੇ ਸੰਦੇਹਾਂ ਉੱਠ ਕੇ ਪਰ ਖੇਤ ਆਪਣੇ ਨਾਲ ਕਣਕ ਦਾ ਗੇੜਾ ਲਵਾਇਆ ਕਰੇ, ਐਂ ਖੇਤਾਂ ਦਾ ਨਿਗਾਹ ਬੜੀ ਵਧੂਗੀ। ਘਾਹ 'ਤੇ ਤੁਰਨ ਨਾਲੋਂ ਆਹ ਕਣਕ 'ਤੇ ਤੁਰ ਕੇ ਦੇਖ। ਆ ਜਾਓ ਫਿਰ, ਜੇ ਕਿਸੇ ਨੇ ਵਧਾਉਣੀ ਆ ਨਿਗਾਹ ਆਪਦੀ। ਹਵਾ ਵੀ ਵਿੱਚ ਦੀ ਐਂ ਲੰਘਦੀ ਆ ਜਿਵੇਂ ਸਰੀਰ ਨੂੰ ਤੀਰ ਪਾੜ ਕੇ ਲੰਘਦਾ ਹੁੰਦਾ। ਲੈ, ਸੁੰਨ ਹੋ ਗਏ ਹੱਥ, ਧੁੰਦ ਹੀ ਧੁੰਦ ਪਈ ਆ। ਸੂਰਜ ਦੇਵਤਾ ਮਾੜਾ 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 ਉੱਠਿਆ ਆ, ਥੋੜ੍ਹਾ ਥੋੜ੍ਹਾ ਲੱਗ ਗਿਆ ਉੱਠਣ। ਕੱਢ ਨਿਕਲ ਓਏ, ਜੇ ਧੁੱਪ ਜੀ ਕੱਢ। ਗਰਮੀਆਂ 'ਚ ਬੰਦਾ ਦੂਰੀ ਮਚਾਈ ਜਾਂਦਾ। ਹਾਂ ਹਾ ਹਾ ਹਾ, ਬੜੀ ਠੰਡ ਹੈ ਕਿ ਬੜੀ ਗਰਮੀ ਹੈ। ਦਿੱਲੀ ਵਾਲਿਆਂ ਲਈ ਤਾਂ ਗਰਮੀ ਆ ਕਹਿੰਦੇ, ਉਹਦੇ ਪ੍ਰਦੂਸ਼ਣ ਬੜਾ ਹੈਂ। ਪਰਾਲੀ ਦਾ ਧੂੰਆਂ ਮੱਚ ਕੇ ਕਿਸਾਨਾਂ ਨੇ ਡੱਬਿਆਂ 'ਚ ਬੰਦ ਕਰਕੇ ਰੱਖ ਲਿਆ, ਹੁਣ ਛੱਡੀ ਜਾਂਦੇ ਆ, ਉਹ ਦਿੱਲੀ ਜਾਈ ਜਾਂਦੇ ਆ।
ਲੈ ਜੀ, ਕਿਸਾਨਾਂ ਨੇ ਧੂੰਏਂ ਨਾਲ ਦਿੱਲੀ ਦਾ ਬੁਰਾ ਹਾਲ ਕਰਤਾ। ਸਾਲਿਓ, ਹੁਣ ਤਾਂ ਪੰਜਾਬ 'ਚ ਹਰੇਵਾਈ ਮਾਰਨ ਲੱਗ ਗਈ ਆ, ਦੇਖ ਲਓ। ਕਣਕਾਂ ਨੂੰ ਪਾਣੀ ਲੱਗਣ ਲੱਗ ਗਿਆ। ਤੇ ਤੁਹਾਡੇ ਦਾ ਧੂੰਏਂ ਦਾ ਹੁਣ ਵੀ ਉਹੀ ਹਾਲ ਆ, ਉਹੀ ਰਹਿਣਾ। ਵਾਹਵਾ ਹੀ ਪੈ ਗਿਆ ਪਾਣੀ ਇਹ 'ਚ, ਹਨਾ। ਚੱਲ ਕੋਈ ਗੱਲ ਨਹੀਂ, ਊਂ ਤਾਂ ਯੂਰੀਏ ਨਾਲ ਪਾਇਆ ਹੋਇਆ ਸਲਫਰ ਇਹ 'ਚ, ਪਾਣੀ ਤਾਂ ਪੀ ਜੂ। ਬਾਕੀ ਇਹ ਪਹਿਲੀ ਵਾਰ ਰਮਿਆ, ਚਾਹੇ ਇਹਨੂੰ ਵੱਧ ਵੀ ਪੈ ਜਾਵੇ, ਤਾਂ ਕੋਈ ਬੜਾ ਵੱਡਾ ਖਤਰੇ ਵਾਲਾ ਕੰਮ ਨਹੀਂ। ਖਤਰੇ ਵਾਲਾ ਕੰਮ ਹੁੰਦਾ ਉਹ 'ਚ ਜਿਹੜਾ ਦੁਬਾਰੇ ਰਮ ਜਾਂਦਾ, ਜਿਹਦੇ 'ਚ ਦੁਬਾਰੇ ਪਾਣੀ ਪੈ ਜਾਂਦਾ ਨਾ ਪਹਿਲਾਂ ਰਮੀ ਵਿੱਚ, ਉਹ ਥੋੜ੍ਹਾ ਜਿਹਾ ਕਣਕ ਪੀਲੀ ਪੈ ਜਾਂਦੀ ਆ, ਹੋਰ ਨਹੀਂ ਕੋਈ ਗੱਲ। ਬਾਕੀ ਚੱਲਦੀ ਆ ਬੰਬੋ, ਦੇਖੋ ਹੁਣ ਕਿੰਨਾ ਕੁ ਚਿਰ ਚੱਲਦੀ ਆ ਹੋਰ। ਚੱਲ, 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 ਚੱਲ। ਹੇ ਰਮਾ। ਵੈਸੇ ਨਿੱਘੇ ਨਿੱਘੇ ਪਾਣੀ में फिरने का मज़ा तो है, ਨਿੱਘੇ ਨਿੱਘੇ पानी में फिरने का मज़ा तो है। क्या बात है। ਆਹਾ, ਆਹਾ ਹਾ, ਆਹਾ ਹਾ ਹਾ। ਚੱਲ ਜਾਓ ਦੇਵਤਾ, ਚੱਲ। ਹੁਣ ਚੱਲੀ ਚੱਲ ਬੰਬੀਏ। ਆਹਾ ਹਾ ਹਾ। ਇਹਦਾ ਜੀ ਕਰਦਾ ਕਿ ਬਾਹਰ ਨਾਲ ਤਾਂ ਪਾਣੀ 'ਚ ਹੀ ਬਹਿ ਜਾ, ਪਾਣੀ ਗਰਮ। ਪੰਜਾਬ ਰੰਗਲਾ ਪੰਜਾਬ।